ਤਾਂ ਚੇਂਜ ਕਰਿਆ ਵੀ ਪਤਾ ਲੱਗੇ ਵੀ ਹਾਂ 17।
17 ਦਵਾ ਦੂਗਾ ਇਹ?
ਨਹੀਂ।
ਹਾਂਜੀ ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ।
ਤੁਹਾਡਾ ਫੋਨ ਖਰਾਬ ਹੋ ਗਿਆ ਤਾਂ ਪਹਿਲਾਂ ਦੱਸੋ, ਠੀਕ ਹੋ ਗਿਆ?
ਠੀਕ ਹੋ ਗਿਆ।
ਕਿੰਨੀਆਂ ਕੁ ਐਡਾਂ ਆਈਆਂ 2-3 ਦਿਨ ਚ?
ਬੱਲਾ ਇਹਨੇ ਤਾਂ ਟੀਵੀ ਮਸ਼ਹੂਰੀਆਂ ਨਹੀਂ ਆਉਂਦੀਆਂ ਜਿੰਨੀ ਫੋਨ ਪਰ ਆਉਂਦੀਆਂ ਨੇ।
ਹਾਂ, ਬਾਈ ਇਹਦੇ ਫੋਨ 'ਚ ਕੋਈ ਨਿਆਣੇ ਨੇ ਸੌਫਟਵੇਅਰ ਚੱਕ ਲਿਆ, ਉਹ ਡਿਲੀਟ ਕਰਤਾ, ਉਹ 'ਚ ਵਾਇਰਸ ਵੜ ਗਿਆ। ਜਿਹੜੀ ਵੀ ਚੀਜ਼ ਖੋਲੇ ਐਡ, ਜਿਹੜੀ ਵੀ ਚੀਜ਼ ਖੋਲੇ ਐਡ, ਬੇਤੰਗ ਹੋ ਗਿਆ ਤਾਂ ਅਸੀਂ
ਜਦੇ ਐਡ, ਜਦੇ ਐਡ ਨਾਲ ਦੀ ਨਾਲ। ਕਾਰਟੂਨ ਜੇ ਕਦੇ ਸਾਲੇ ਚਾਹ ਵਾਲੇ ਕੱਪਾਂ ਪਰ, ਕਦੇ ਸਾਲੇ ਐ 24 ਲੱਤਾਂ ਕਰਕੇ ਜੁੜ ਕੇ ਪਤਾ ਨਹੀਂ ਕਿੰਦਾ ਲੱਗਦਾ।
ਰੋਪੜ ਵੀ ਜਾਏ ਤੇ ਬਾਈ ਕਹਿੰਦਾ ਰੀਸੈਟ ਮਾਰ ਦੋ ਇਹਨੂੰ।
ਹਾਂ, ਕਦੇ ਗੱਡੀਆਂ ਭਜਾਉ, ਕਦੇ ਮੋਟਰਸਾਈਕਲ ਵਾਲੀਆਂ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਸੂਏ ਪਰ ਵਾਲੇ ਖੇਤਾਂ ਕੰਨੀ ਗੇੜਾ ਮਾਰਨ ਆਏ ਆ। ਇੱਥੇ ਸਪਰੇਅ ਕਰੀ ਤੀ ਬਾਈ, 4 ਕੁ ਦਿਨ ਹੋ ਗਏ। ਆਪਾਂ ਨੇ ਬਾਈ ਫੰਗੀ ਸਾਈਡ ਜਿਹੜੀ ਨੈਟਿਵ ਕਰਤੀ ਤੀ ਤੇ ਨਾਲ ਤੇਲੇ ਵਾਲੀ ਪਾਤੀ ਦਵਾਈ ਚੈਸ ਬਾਈ। ਵੀ ਟਾਈਮ ਜੇ ਹੋ ਗਈ ਬਾਈ ਰਾਤ ਨੂੰ। ਵੈਸੇ ਮੀਂਹ ਤਾਂ ਪੈ ਗਿਆ ਤਾ, ਪਰ ਸ਼ਾਮ ਨੂੰ ਸਮਝ ਲਓ 8 ਵਜੇ ਹੋ ਗਈ ਸੀ, 7-8 ਵਜੇ ਸਾਰੀ ਰਾਤ ਲੰਘ ਗਈ ਤੀ। ਸਵੇਰੇ ਮੀਂਹ ਪਿਆ ਤਾ, ਸਟਿੱਕਰ ਨਾਲ ਪਾਤਾ ਤਾ। ਬਾਕੀ ਆ ਬਾਈ ਪਹੀ ਦੇਖੋ, ਜਿਹੜਾ ਰਸਤਾ ਦਾ ਮਿੱਟੀ ਪਾਈ ਤੀ ਵੀ ਐਨ ਵਧੀਆ ਬਣ ਗਿਆ, ਆਉਣਾ ਜਾਣਾ ਐਨ ਸੌਖਾ ਹੋ ਗਿਆ ਬਾਈ। ਨਹੀਂ ਟੋਏ ਟੱਪੇ ਬਹੁਤ ਤੇ ਸਾਰੀ ਪਹੀ 'ਚ ਪਾਣੀ ਖੜਾ ਹੁੰਦਾ ਤਾਂ ਤੁਹਾਨੂੰ ਪਤਾ ਵੀ ਪੱਧਰੀ ਨਹੀਂ ਹੁੰਦੀ ਹੈਗੀ। ਵੀ ਹੁਣ ਦੇਖੋ ਵਧੀਆ ਬਣ ਗਈ ਬਾਈ। ਆਹ ਸਾਈਡ ਨੂੰ ਵੀ, ਆਹ ਸਾਈਡ ਨੂੰ ਵੀ ਦੇਖੋ, ਪਿੰਡ ਤੱਕ ਬਾਈ ਐਨ ਟਾਪੋ ਟਾਪ, ਮੋਟਰਸਾਈਕਲ, ਸਕੂਟਰ, ਗੱਡੀ ਜੋ ਵੀ ਐਨ ਵਧੀਆ ਆਉਂਦੀ ਹੈ। ਬਾਕੀ ਜੀਰੀ ਕਰੋ ਚੈੱਕ ਬਾਈ ਕਿਵੇਂ ਹੈ ਬਾਈ, ਬਹੁਤ ਵਧੀਆ ਖੜੀ ਹੈ ਬਾਬੇ ਨਾਨਕ ਦੀ ਕਿਰਪਾ ਨਾਲ। ਚੂਹਾ ਜ਼ਰੂਰ ਲੱਗ ਗਿਆ ਤਾਂ ਬਾਈ ਉਰੇ ਕਿਤੇ ਕਿਤੇ ਸਿੱਧੀ ਕਰਤੀ ਚੂਹੇ ਨੇ, ਪਰ ਚੂਹੇ ਦਾ ਇਲਾਜ ਕੋਈ ਨਹੀਂ ਹੈਗਾ ਬਾਈ। ਦਵਾਈ ਪਾ ਲਓ, ਜੋ ਮਰਜ਼ੀ ਕਰ ਲਓ, ਕੁਛ ਨਹੀਂ ਸਮਝ ਲੱਗਦਾ ਉਹਦਾ। ਤੇ ਅੱਜ ਵੀ ਨਵੀਆਂ ਖੱਡਾਂ ਕੱਢੀਆਂ ਵੀ ਬਾਈ ਚੂਹੇ ਨੇ, ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ ਚੂਹਾ ਖੱਡਾਂ ਕੱਢੀ ਜਾਂਦਾ ਬਾਈ, ਕੁਛ ਨਹੀਂ ਸਮਝ ਲੱਗਦਾ। ਆਹ ਦੇਖੋ, ਆਹ ਸਾਰੀਆਂ ਤਾਜ਼ੀਆਂ ਖੱਡਾਂ ਕੱਢੀਆਂ ਵੀ ਬਾਈ। ਬਾਕੀ ਹੁਣ ਜਿਹੜੀ ਜੀਰੀ ਆ ਆਪਣੀ ਬਾਈ ਵੀ ਮੁੜਨ ਲੱਗ ਗਈ ਹੇਠਾਂ ਨੂੰ, ਕੁਛ ਕੁ ਪਰਸੈਂਟ ਨਿਸਰ ਵੀ ਰਹੀ ਹੈ ਤੇ ਮੁੜ ਵੀ ਰਹੀ ਹੈ। ਤੇ ਡੋਡੀ ਦਾ ਵੀ ਥੋੜਾ ਜਿਹਾ ਹੈਗਾ ਬਾਈ, ਬਾਰ ਬਾਰ ਦੇਖੋ ਪੈ ਗਈ ਕਿਤੇ ਕਿਤੇ। ਚਲੋ ਬਾਕੀ ਬਾਈ ਜਿਹੜਾ ਕਰਮਾਂ 'ਚ ਉਹੀ ਮਿਲਣਾ ਹੈ। ਹਾਂ ਡੋਡੀ ਦੇਖੋ ਬਾਹਰ ਬਾਹਰ ਕਾਫੀ ਬਾਈ ਉਹ ਹੈ ਜਿਵੇਂ ਵੀ ਹੁਣ ਬਾਈ ਮੀਂਹਾਂ 'ਚ ਨਿਸਰਨ ਕਾਰਨ ਨਾ ਥੋੜੀ ਜਿਹੀ ਸ਼ਿਕਾਇਤ ਹੈਗੀ ਧਾਨਾਂ ਨੂੰ ਡੋਡੀ ਦੀ। ਬਾਕੀ ਵਧੀਆ ਬਾਈ ਸਾਰਾ ਕੁਛ, ਕੱਦ ਕਾਠ ਉੱਦਾਂ ਜੀਰੀ ਐਨ ਵਧੀਆ ਸੁਥਰੀ ਹੈ। ਬਾਕੀ ਚੱਲਦੇ ਬਾਈ ਹੁਣ ਪਿੰਡ ਕੰਨੀ ਨੂੰ। ਪਹੀ ਵਾਲਾ ਨਜ਼ਾਰਾ ਆ ਗਿਆ ਬਾਈ, ਦੇਖੋ ਵੀ ਰਸਤਾ ਤਾਂ ਐਨ ਇੱਕ ਨੰਬਰ ਬਣ ਗਿਆ ਬਾਈ।
ਭਿੰਡੀ ਵਾਲਾ ਖੇਤ ਆ ਬਾਈ ਜਿਹੜਾ ਵਾਹਿਆ ਏ। ਪੂਰਾ ਫੁੱਲ ਪਾੜਦਾ ਬਾਈ ਧਰਤੀ ਦੇਖੋ। ਪਲੋ ਵੱਜੇ ਤੇ ਬਾਈ ਖੇਤ ਦੀ ਜਾਨ, ਖੇਤ ਮਾ ਜਾਨ ਪੈ ਜਾਂਦੀ ਪਲੋ ਵੱਜੇ ਤੇ ਬਾਈ। ਖੇਤ ਹੈਗਾ ਥੋੜਾ ਜਿਹਾ ਨੀਵਾਂ ਇਹ, ਪਾਣੀ ਪੂਣੀ ਖੜ ਜਾਂਦਾ ਉਦਾਂ ਵੀ ਬਾਈ ਖੇਤ ਚਾਰ ਉਂਗਲ ਉੱਚਾ ਹੋ ਜਾਂਦਾ ਬਾਈ ਪਲਾਉ ਮਾਰਨੇ ਨਾਲ। ਅੱਜ ਬਾਈ ਹੁਣ ਮੌਸਮ ਖੁੱਲੇ ਆ, ਹੁਣ ਮਾੜੇ ਮੋਟੇ ਖੇਤ ਵਾਹ ਹੋਣ ਲੱਗੇ ਦੇਖ ਲਓ। ਪਹਿਲਾਂ ਤਾਂ ਮੀਂਹਾਂ ਨੇ ਸਾਰੇ ਕੰਮ ਰੋਕੇ ਵੇ ਤੇ, ਚਰੀਆਂ ਬਾਜਰੇ ਵੀ ਨਹੀਂ ਤੇ ਬਾਈ ਬੀਜ ਹੁੰਦੇ। ਹੁਣ 2-3 ਦਿਨ ਹੋਏ ਬਾਈ, ਹੁਣ ਮਾੜਾ ਜਿਹਾ ਖੁੱਲਿਆ ਮੌਸਮ। 4x4 ਦਾ ਨਜ਼ਾਰਾ ਬਾਈ ਪਲਾਵਾਂ ਵਾਸਤੇ। ਟੂ ਵੀਲ ਤਾਂ ਫਿਰ ਸਲਿੱਪ ਕੱਢਣ ਲੱਗ ਜਾਂਦਾ, ਇਹ ਭੱਜਿਆ ਫਿਰਦਾ। ਬਾਈ ਰੇਤਾ ਏ, ਤਾਂ ਹੀ ਟਰੈਕਟਰ ਸਲਿੱਪ ਕੱਢਦਾ।
ਜਾਨ ਜੀ ਨਹੀਂ ਖੇਤ ਵਿੱਚ ਜਮੀ।
ਜੇ ਖੁੰਡ ਹੋਵੇ ਫੇਰ ਤਾਂ ਬਹੁਤ ਸਲਿੱਪ ਕੱਢੇ।
ਹੈਂ? ਖੁੰਡਾਂ ਨੂੰ ਹਾਂ, ਫਿਰ ਹੌਲੀ ਹੌਲੀ ਤੋਰਨਾ ਫਿਰ ਥੋੜੀ ਬਾਂਟ ਰੱਖ ਕੇ।
ਇੰਨੀ ਗਰਮੀ ਹੋ ਗਈ ਕਾਤੇ ਅੱਜ?
ਗਰਮੀ ਬਹੁਤ ਆ ਯਾਰ ਅੱਜ। ਮੀਂਹ ਆਊਗਾ।
ਆਉਂਗਾ।
ਦੱਸਿਆ ਵਾ।
ਜੱਗਾ ਹੈਰਾਨ ਅੱਜ, ਕਿਆ ਹੋ ਗਿਆ, ਤੇਲ ਜ਼ਿਆਦਾ ਖਾ ਗਿਆ?
7 7 7 ਤੇ 7 8। ਹਾਂ।
ਖਾਸਾ ਤੇਲ ਖਾ ਜਾਂਦਾ ਪਲਵਾ ਨੂੰ।
1 ਘੰਟਾ 30 ਮਿੰਟ ਚੱਲ ਗਿਆ।
ਹਾਂ।
3 ਵਿੱਘੇ ਜਗ੍ਹਾ 'ਚ।
ਬੱਲੇ ਬੱਲੇ। ਨਾਲੇ ਐਨ ਪੱਧਰਾ ਮਾਰਿਆ ਸਾਰੇ 'ਚ।
ਹਾਂ, ਪੱਧਰਾ ਮਾਰਿਆ।
ਤਾਂ ਹੀ ਕਹਿੰਦੇ ਪਲਾਵਾਂ ਨੂੰ ਖਾਸਾ ਤੇਲ ਲੱਗ ਜਾਣਾ, ਜ਼ੋਰ ਵੀ ਲੱਗਦਾ ਯਾਰ।
ਪਰ ਜਾਣਾ ਹੁਣ? ਚੱਲ ਫਿਰ।
ਖੜੇ ਫੋਨ ਕਰਕੇ ਪੀਪੀ ਦਾ ਮੰਗਾ ਲੈਣਾ।
ਤੇਲ ਬਾਈ ਘਟਤਾ, ਜੱਗੇ ਨੇ ਵੀ ਨੀ ਦੇਖਿਆ, ਹੁਣ ਤੇਲ ਥੋੜਾ ਜਿਹਾ ਲੈ ਕੇ ਆਉਣਾ। 6 ਲੀਟਰ ਰਹਿ ਗਿਆ।
ਹਾਂ।
ਠੀਕ ਹੈ, ਫਿਰ ਹਵਾ ਲੈ ਜੂਗਾ।
ਉਹ ਆ ਖੇਤ ਦੱਸਿਆ ਨਹੀਂ ਤਾਂ ਹੈਗਾ।
ਹਾਂ।
ਬਾਈ ਤਾਂ ਉਹਨੂੰ ਫੋਨ ਕਰਿਆ ਤਾ 15 ਦਿਨ ਪਹਿਲਾਂ, ਦੇਖਣ ਆਇਆ ਤਾ ਮੈਂ ਉਦਣ ਮਾਰਨ ਲੱਗਿਆ ਤੇ ਮੀਂਹ ਆ ਗਿਆ।
ਅੱਛਾ, ਇਹਨੂੰ 12ਵਾਂ Mahal ਨਾ ਉਹ 6 ਲੀਟਰ ਜੇ ਚੱਕ ਵਿੱਚ ਰਹਿੰਦਾ ਹੋਣਾ ਠੀਕ ਆ ਪਲਟੀਨਾ ਦੋ।
ਹਾਂ, ਇੰਨਾ ਰਹਿ ਜਾਂਦਾ ਇਹਦੇ ਮੈਂ ਤੇਲ ਥੱਲੇ ਇਹਦੀ ਉਹ ਆ ਨਾ ਥੱਲੇ ਆ ਹੱਡੀਆਂ ਹੀ ਦੇਖ ਥੱਲੇ।
ਜਿਕਣਾ 2 ਲੀਟਰ ਪਲਟੀਨਾ ਰੱਖਦਾ ਨਾ ਮੈਂ।
ਹਾਂ, ਰੱਖਦਾ ਥੱਲੇ।
ਇਹ ਵੀ ਰੱਖਦਾ।
ਹੂੰ।
ਚੱਲ ਲਿਆਉਂਦੇ ਆ, ਸਾਹਮਣੇ ਪੰਪ ਹੈ। ਮੈਂ ਤਾਂ ਆਪ ਗਲਤ ਰਸਤੇ ਨੂੰ ਫਸ ਗਿਆ ਤਾਂ ਪਤਾ ਨਹੀਂ ਕਿਵੇਂ ਆ ਗਿਆ ਤੇਰੇ ਕੋਲ।
ਪੂਰੀ ਦਾ ਤੇ ਲੈ ਲੈਣੇ ਬੀਬੀ।
ਹੈ ਨਾ।
ਹੂੰ। ਇਹਨੂੰ ਪੈ ਗਈ ਬਿਮਾਰੀ ਭਿੰਡੀਆਂ ਨੂੰ।
ਫੇਰ ਸਾਰੇ ਕਾਸੇ ਨੂੰ।
ਹਾਂ, ਦੇਖ ਬਾਈ ਨੇ ਮੈਨੂੰ ਦਿਖਾਇਆ, ਕਹਿੰਦਾ ਦੁਖੀ ਹੋ ਗਏ।
ਹੂੰ। ਧੰਨ ਵਾਲਾ ਹੀ ਕੰਮ ਹੋ ਗਿਆ।
ਗੱਠਾਂ ਪੈ ਗਈਆਂ ਜੜਾਂ ਨੂੰ। ਹੋਰ ਦਿਖਾਉਣਾ ਤੁਹਾਨੂੰ ਮੈਂ। ਇੱਕ ਮੈਨੂੰ ਪੱਟ ਕੇ ਦਿਖਾਉਂਦਾ ਤਾ ਅੰਕਲ, ਮੈਂ ਵੀ ਮੰਨਦਾ ਨਹੀਂ ਤਾਂ।
ਹੂੰ। ਹਾਂ।
ਆ ਦੇ ਗਟੋਲੀਆਂ।
ਇਹਦਾ ਕੀ ਇਲਾਜ ਹੈ?
ਜੜ ਨਹੀਂ, ਗਰੋਥ ਨਹੀਂ ਬੰਦ ਹੋ ਗਈ ਆ ਤੇ।
ਅੱਛਾ।
ਆਪਾਂ ਕਹਿੰਦੇ ਨੇ ਆਪਣਾ ਬੂਝਾ ਰੁਕ ਗਿਆ, ਆਪਣੇ ਵੀ ਤਾਂ ਆਹੀ ਕੁਛ ਹੁੰਦਾ ਆ। ਸਾਰੀਆਂ ਪਿੱਠਾਂ ਨਿੰਮੋ ਤੋੜ ਪੈ ਗਈ ਇਹਨੂੰ, ਨਿੰਮੋ ਤੋੜ ਜੀ ਕਹਿੰਦੇ ਨੇ।
ਹਾਂ, ਇਹ ਨਵੀਂ ਬਿਮਾਰੀ ਆ ਗਈ, ਗੱਠਾ ਬਣ ਗਈ ਹੈ।
ਹਾਂ, ਗੱਠਾਂ ਬਣ ਗਈਆਂ, ਭਿੰਡੀ ਦੀ ਗਰੋਥ ਰੁਕ ਗਈ, ਸੁੱਕ ਗਈ, ਨਹੀਂ ਤਾਂ ਹਲੇ ਬਹੁਤ ਲੱਗਣੀ ਸੀ। ਤਾਂ ਥੱਲੇ ਆ ਕਹਿੰਦਾ ਵੀ ਖਬਰੇ ਮਿੱਟੀ 'ਚ ਵਾਇਰਸ ਹੋਵੇ, ਘੁਮਾ ਦੇ ਕਹਿੰਦਾ।
ਉਹੀ ਚੱਕਰ ਪੈ ਗਿਆ। ਦੇਖਿਆ ਡੋਡੀ ਤਾਂ ਇੱਥੇ ਨੂੰ ਵੀ ਆਇਆ ਜਿੱਥੇ ਮੈਂ ਲੰਘ ਕੇ ਆਇਆ ਦਿਖਦੀ ਹੈ।
ਉਹ ਮੌਸਮ ਦਾ ਹੀ ਆ, ਮੌਸਮ ਦਾ ਹੀ ਚੱਕਰ।
ਹਾਂ। ਦਵਾਈ ਤਾਂ ਉਹਨੂੰ ਮੈਂ ਪੁੱਛਿਆ ਤਾਂ ਮੁੰਡੇ ਨੂੰ, ਹਰਮਨ ਨੂੰ, ਉਹ ਕਹਿੰਦਾ ਅਸੀਂ ਕਰੀ ਦੀ ਕਾਪਰ ਦੀ ਸਪਰੇਅ, ਕਹਿੰਦਾ ਤਾਂ ਵੀ ਪੈ ਗਈ ਬਾਈ।
ਚੱਲੀ ਚੱਲੀ ਅੱਜ ਉਹਨੇ ਤੇਰੇ ਭਿੰਡੀਆਂ ਵਾਲਿਆਂ ਨੂੰ ਉਹ ਮਾਰਦਾ ਸੁਲਤਾਨ।
ਰੇਤਾ ਧਰਤੀ ਹੈ ਬਾਈ, ਇੱਧਰ ਲੈ ਏਰੀਆ ਇਹ ਰੇਤਾ ਜਿਹਾ ਪੈ ਜਾਂਦਾ ਉਰੇ।
ਤਾਂ ਚੇਂਜ ਕਰਿਆ ਵੀ ਪਤਾ ਲੱਗੇ ਵੀ ਹਾਂ 17।
17 ਦਵਾ ਦੂਗਾ ਇਹ?
ਨਹੀਂ, ਸਾਡਾ ਤਾਂ ਤੇਲੇ ਪੂਰਾ ਹੁੰਦਾ, ਆ ਚੀਜ਼ ਮਾਰਦੀ ਆ। ਆ Diesel ਸਾਨੂੰ ਕਿਤੇ ਮੋਦੀ ਫ੍ਰੀ ਦੇ ਦੇਵੇ, ਫੇਰ ਅਸੀਂ ਧੂੜ ਪੱਟ ਦਈਏ।
ਇਹ ਕਿ 17 ਨਵਾਂ ਮੇਰੇ ਹਿਸਾਬ ਨਾਲ ਜਿਹੜਾ 200 2000 GB ਹੈ, 2 TB, 2,22,000 ਦਾ ਸਸਤਾ ਹੀ ਹੈ।
ਮੈਂ ਤਾਂ ਬਾਈ ਚੰਡੀਗੜ੍ਹ ਤੇ ਲਿਆ ਤਾ, 6500 ਦਾ ਚੱਲਦਾ, 3 ਸਾਲ ਹੋ ਗਏ, 2-3 ਸਾਲ ਹੋਰ ਨਹੀਂ ਜਾਂਦਾ।
ਨਹੀਂ, ਉਹ ਇੰਨੇ ਦੇ 2,22,000 ਦੇ ਕਿੰਨੇ ਕੁ ਸੰਦ ਭਾਂਡਾ ਆ ਜਾਣਾ।
ਦੋ ਐਸਾ ਦਾ ਇੰਨੇ ਤਾਂ ਅਸੀਂ ਬਹੁਤ ਲੋਹਾ ਲਿਆਉਣਾ।
ਹਾਂ। ਹਾਲ ਸੁਹਾਗਾ ਤਵੀਆਂ 2,22,000 ਦਾ ਇਹਦਾ ਜਿਹਨੂੰ ਸ਼ੌਂਕ ਹੈ।
ਫੋਨ ਫੋਨ ਨਹੀਂ ਬਹੁਤ ਕੁਝ ਆ ਜਾਣਾ। ਹਾਂ, ਸਾਨੂੰ ਨੀ ਸ਼ੌਕ ਫੋਨ ਫੋਨ ਦਾ। ਉਹਦਾ ਚੰਡੀਗੜ੍ਹ ਤੇ 6500 ਦਾ ਚੱਲਦਾ ਲਿਆ ਤਾਂ 3 ਸਾਲ ਹੋ ਗਏ।
ਉਹਦੇ ਕੀੜਾ ਹੈ। ਵਧੀਆ ਚੱਲਦਾ।
ਵਧੀਆ ਚੱਲਦਾ ਇਹ।
1 ਪਲੱਸ।
1 ਪਲੱਸ ਦਾ 6500 ਦਾ ਚੱਲਦਾ ਆਇਆ ਤਾਂ ਨਜ਼ਾਰੇ ਨਾਲ ਟਾਈਮ ਲੰਘ ਗਿਆ।
ਜੱਗਾ ਬਾਈ ਤੇਲ ਜੱਗੇ ਨੇ ਹੁਣ ਲੈ ਕੇ ਤਾਂ ਆਉਣਾ, ਇਹ ਕਹਿੰਦਾ ਮੜੀ GST ਚ ਆ ਜਾਵੇ, ਘਟੇ ਜਾਵੇ, ਫੇਰ ਤਾਂ ਲੈ ਲਈਏ। ਆਉਂਗਾ।
ਭਰਾਉਣੇ ਤਾਂ ਪੈਣੇ ਢੋਲ ਮੈਨੂੰ 2 3 4 5।
ਤੇ GST ਆ ਗਈ ਫੇਰ ਘਟ ਸਕਦਾ ਨਹੀਂ ਨਹੀਂ।
ਹਾਂ, 22 ਤਰੀਕ ਨੂੰ ਕਹਿੰਦੇ ਮਾੜਾ ਮੋਟਾ ਫੈਸਲਾ ਜਿਹਾ ਹੋਣਾ,
ਬਾਈ ਨੂੰ ਪਤਾ ਲੱਗਣਾ ਹਰੇਕ ਚੀਜ਼ ਦਾ।
ਬਾਕੀ ਦੇਖਦੇ ਹਾਂ।
ਕਹਿਣ ਹੁਣ ਗਿਰੂਗੀ ਨਹੀਂ
ਦੇ ਦੀ ਪੂਰੀ
ਨਾ, ਮੈਂ ਕਹਿਣ ਕਿੱਥੇ ਫੜ ਲੈ ਜੂਗਾ।
ਹੱਥ 'ਚ ਪਾ ਲਿਆ।
ਰਸਤਾ ਤਾਂ ਬਹੁਤ ਖਰਾਬ ਹੈ। ਤੂੰ ਉਹ ਤੇਰੀ ਉੱਥੇ ਰੱਖ ਦਿੰਦਾ, ਜਾਂਦਾ ਹੋਇਆ ਚੱਕ ਲੈ ਜੀ ਬੱਚੇ ਕੋਲ।
ਆਓ ਚੱਲ ਤੇ ਬੱਚੇ ਕੋਲ ਰੱਖ ਦੇ।
ਜਗੇ ਜੇ ਤੇਲ ਮਤਲਬ ਹਵਾਲੇ ਵੀ ਇਹੀ ਪੰਪ ਵੜਦਾ, ਇਹ ਲਾਈਫ ਘਟਦੀ ਇਹਦੇ ਗੱਲ ਹੈ। ਕੋਈ ਵੀ ਟਰੈਕਟਰ ਹੈ, ਇਹ ਜ਼ਰੂਰੀ ਹੈ ਪੰਪ। ਚੱਲ ਤੈਂ ਤਾਂ ਹਲੇ ਐ ਹੋਈ ਤੇ ਜਰੇ ਰੋਕ ਲਿਆ।
ਟੇਢਾ ਹੋ ਕੇ ਚੱਲਿਆ ਨਾ।
ਹਾਂ,
ਤੇਲ ਤਾਂ ਹੈਗਾ 7-8 ਲੀਟਰ।
ਤੇ
ਐ ਟੋਏ ਮੈਂ ਜਾਂ ਟਾਇਰ ਕਰਦਾ ਟੇਢਾ ਹੋ ਜਾਂਦਾ, ਟੈਂਕੀ ਉੱਧਰ ਚਲੇ ਜਾਂਦੀ ਹੈ।
ਟੈਂਕੀ ਪਿੱਛੇ ਹੈ। ਕਿਹੜੀ ਸਾਈਡ ਜ਼ਿਆਦਾ ਤੇਲ ਖੜਦਾ?
ਆ ਉਹਦੇ ਇੱਧਰ ਆ ਟੀ ਉਹ ਇਹ ਐ ਟੇਢਾ ਚੱਲਦਾ ਤਾ, ਸਾਰਾ ਤੇਲ ਪਰਲੇ ਪਾਸੇ ਚਲੇ ਗਿਆ ਇਹਦਾ, ਤਾਂ ਕਰਕੇ ਚਲਾਉਣ ਵੱਧ ਚਾਹੀਦਾ।
ਹਾਂ, ਉਹ ਡੂੰਗਾ। ਹਾਂ ਚਲੋ ਬਾਈ ਚੱਲਦੇ ਕੰਮ ਆ ਹੁਣ ਬਾਹਰ, ਚੱਲੀਏ ਹੁਣ ਘਰ ਨੂੰ।
ਠੀਕ ਆ,
ਹਾਂਜੀ ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ,
ਤੁਹਾਡਾ ਫੋਨ ਖਰਾਬ ਹੋ ਗਿਆ ਤਾਂ ਪਹਿਲਾਂ ਦੱਸੋ, ਠੀਕ ਹੋ ਗਿਆ?
ਠੀਕ ਹੋ ਗਿਆ।
ਕਿੰਨੀਆਂ ਕੈਡਾਂ ਆਈਆਂ 2-3 ਦਿਨ ਚ?
ਬੱਲਾ ਇਹਨੇ ਤਾਂ ਟੀਵੀ ਮਸ਼ਹੂਰੀਆਂ ਨਹੀਂ ਆਉਂਦੀਆਂ ਜਿੰਨੀ ਫੋਨ ਪਰ ਆਉਂਦੀਆਂ ਨੇ।
ਹਾਂ ਬਾਈ, ਇਹਦੇ ਫੋਨ 'ਚ ਕੋਈ ਨਿਆਣੇ ਨੇ ਸੌਫਟਵੇਅਰ ਚੱਕ ਲਿਆ, ਉਹ ਡਿਲੀਟ ਕਰਤਾ, ਉਹ 'ਚ ਵਾਇਰਸ ਵੜ ਗਿਆ। ਜਿਹੜੀ ਵੀ ਚੀਜ਼ ਖੋਲੇ ਐਡ, ਜਿਹੜੀ ਵੀ ਚੀਜ਼ ਖੋਲੇ ਐਡ।
ਜਦੇ ਐਡ, ਜਦੇ ਐਡ ਨਾਲ ਦੀ ਨਾਲ।
ਬੇਤੰਗ ਹੋ ਗਿਆ ਤਾਂ ਅਸੀਂ
ਕਾਰਟੂਨ ਜੇ ਕਦੇ ਸਾਲੇ ਚਾਹ ਵਾਲੇ ਕੱਪਾਂ ਪਰ ਕਦੇ ਸਾਲੇ ਐ 24 ਲੱਤਾਂ ਕਰਕੇ ਜੁੜ ਕੇ ਜਾਂਦਾ, ਪਤਾ ਨਹੀਂ ਕਿੰਨਾ ਲੱਗਦਾ।
ਰੋਪੜ ਵੀ ਜਾਏ ਤੇ ਬਾਈ ਕਹਿੰਦਾ ਰੀਸੈਟ ਮਾਰ ਦੋ ਇਹਨੂੰ।
ਹਾਂ, ਕਦੇ ਗੱਡੀਆਂ ਭਜਾਉਣ, ਕਦੇ ਮੋਟਰਸਾਈਕਲ ਵਾਲੀਆਂ ਮਸ਼ਹੂਰੀਆਂ ਅੰਤਾਂ ਦੀਆਂ।
ਲੱਕੀ ਹੋ ਗਏ ਤੇ ਲੱਕੀ ਗਾਈ ਕਹਿੰਦਾ ਵੀ ਇਹਨੂੰ ਰੀਸੈਟ ਮਾਰ ਦੋ। ਜਿੰਨੇ ਨੂੰ ਪੂਰੀ ਥਾਂ ਚ ਖਜ਼ਾਨਾ ਕੱਢ ਕੇ ਇੱਧਰ ਪਾਇਆ, ਫਿਰ ਕਿਆ ਹੋਇਆ?
ਫਿਰ ਹੌਲੀ ਹੌਲੀ ਸੈੱਟ ਹੋ ਗਿਆ।
ਹਾਂ
ਪਹਿਲਾਂ ਤਾਂ ਉੱਕਣਾ ਹੀ ਤਾਂ, ਤੇ ਸ਼ਾਮ ਨੂੰ ਹੋ ਗਿਆ ਸੈੱਟ।
ਪੂਰੀ ਐਂ ਦੱਸ ਵੀ ਜਿਹੜਾ ਵਾਈਫਾਈ ਲਵਾਇਆ ਉਹਦਾ ਸੌਖਾ ਹੈਗਾ?
ਹਾਂ, ਸੁੱਕ ਤਾਂ ਬਥੇਰਾ ਖੜ ਜਾਂਦਾ।
ਖੜ ਵੀ ਜਾਂਦਾ ਲਾਈਟ ਭੱਜੇ ਤੇ? ਹਾਂ,
ਲਾਈਟ ਭੱਜੇ ਤਾਂ ਫੋਨ ਦੀ ਰੇਂਜ ਨਹੀਂ ਆਉਂਦੀ।
ਇਹ BSNL ਦਾ ਪਤਾ ਨਹੀਂ ਕਿਆ ਚੱਕਰ ਆ ਨਾ, ਪਤਾ ਨਹੀਂ ਜੀ ਆਪਣੇ ਜਨਰੇਟਰ ਨਹੀਂ ਹੈਗਾ ਉਰੇ
ਪਤਾ ਨਹੀਂ ਕਾ। ਹਾਂ, ਹੈਗਾ ਨਹੀਂ ਮੈਨੂੰ ਮੈਂ ਨਹੀਂ।
ਵੀ। ਬਾਈ ਸਾਡੇ BSNL 'ਚ ਚੌਂਤੇ ਟਾਵਰ ਪੈਂਦਾ, ਲਾਈਟ ਭੱਜਦੀ ਸਾਰੇ ਪੂਰੀ ਰੇਂਜ ਉਜਾਈ ਕੱਟਣੀ।
ਫੋਨ ਦੇ ਵੀ ਟਾਵਰ ਉੱਡ ਜਾਂਦਾ।
ਕਿੰਨੇ ਡੰਡੇ ਉੱਡ ਜਾਂਦੇ?
ਛੋਟਾ ਜਿਹਾ ਫੋਨ ਆ ਮੇਰੇ ਪਾਸ, ਇੱਕ ਡੰਡਾ ਰਹਿ ਜਾਂਦਾ ਬਸ, ਉਹ ਵੀ ਇੱਕ ਉੜੀ ਜਾਂਦਾ ਲਾਸਟ ਵਾਲਾ ਵੀ।
ਜੱਗੇ ਪਾਪਾ ਨੂੰ ਮੈਂ ਕੱਲ ਸਲਾਹ ਦੇ ਕੇ ਆਇਆ, ਮਹਾ BSNL 'ਚ ਸਿਮ ਕਰਾ ਲਾ, ਫਿਰ 107 ਵਾਲਾ ਪੈ ਗਿਆ, ਉਹ 200 'ਚ ਪੈਂਦਾ।
ਹਾਂ।
ਹੁਣ ਮੇਨ ਮੁੱਦੇ ਪਾ ਵੀ ਇਹਦੇ ਨਾਲ ਦਾ ਮੋਟਰਸਾਈਕਲ ਲਵਾ ਦੇ ਮੈਨੂੰ।
ਆਹੀ ਲੈ ਜਾਂਦੇ, ਗੱਲ ਕਰ। ਇਹ ਵੀ 25 ਮਾਡਲ ਹੈ।
25 ਮਾਡਲ ਹੈ ਤੇ ਇਹ ਤਾਂ ਮੋਟਰ ਵਾਲਾ ਹੈ। ਕਹਿੰਦੇ ਵੀ ਆਹ ਚੀਜ਼ ਨਹੀਂ ਹੈਗੀ ਨਵਿਆਂ ਨੂੰ, ਆਹ ਕਾਰਬੋਰੇਟਰ ਤੇਲ ਵਾਲਾ, ਇਹਨੂੰ ਮੋਟਰ ਲਾਤੀ ਨਵੇਂ ਨੂੰ।
ਹਾਂ, ਇਹ ਮੋਟਰ ਆ,
ਹੈਂ ਹਾਂ, ਮੋਟਰ ਲਾਤੀ ਵਿੱਚ।
ਮੋਟਰ ਲਾਤੇ ਇਹਨਾਂ ਨੂੰ।
25 ਮਾਡਲ ਆ ਬਾਈ, ਇਹਦੇ ਨਾਲ ਦਾ ਪੂਰੀ ਨਹੀਂ ਬਾਈ ਲੈ ਕੇ ਆਉਣਾ ਸੀ। ਰੋਪੜ ਪੁੱਛ ਕੇ ਆਏ ਤੇ ਉਹ ਕਹਿੰਦੇ ਵੀ ਹਾਲੇ GST ਲਾਗੂ ਨਹੀਂ ਹੋਈ, 22 ਤਰੀਕ ਦੇ ਬਾਅਦ ਮਾ ਹੋਣੀ ਹੈ।
ਬਾਈ ਤੇ ਬਾਅਦ ਪਹਿਲੀ
ਸਾਨੂੰ ਐਂ ਵੀ ਜੇ GST ਲਾਗੂ ਹੋ ਗਈ ਤਾਂ ਵੀ 6000 ਦਾ ਫਰਕ ਪੈਣਾ ਮੋਟਰਸਾਈਕਲ ਦਾ। ਤਾਂ ਅੱਜ ਸਾਡੀ ਸਲਾਹ ਹੈ ਵੀ ਸ਼੍ਰੀ ਚਮਕੌਰ ਸਾਹਿਬ ਵੀ ਬਾਈ ਏਜੰਸੀ ਉੱਥੇ ਪੁੱਛ ਕੇ ਆਉਣਾ। ਉੱਥੇ ਉਹਨਾਂ ਨੂੰ ਅਸੀਂ GST ਦੀ ਕੋਈ ਗੱਲ ਨਹੀਂ ਕਰਨੀ, ਆਪਾਂ ਨੇ ਸਿੱਧਾ ਕੈਸ਼ ਰੇਟ ਪੁੱਛਣਾ।
ਕੈਸ਼
ਰੋਪੜ ਕਿੰਨਾ ਕਹਿੰਦੇ ਨੇ ਆਪਾਂ ਨੂੰ? 99000?
89 91 ਕਹਿੰਦੇ ਤੇ 89
99000 ਦਾ ਕਹਿੰਦੇ ਨੇ ਬਾਈ ਵੀ ਨਵਾਂ ਹੈ ਔਨ ਰੋਡ। ਬਾਕੀ ਆਪਣੇ ਵੀਰ ਦੱਸਿਓ ਵੀ ਬਾਈ ਕਿੰਨੇ ਦਾ ਪੈਂਦਾ ਜਿਹੜਾ 100 ਸੀਸੀ ਪਲੈਟੀਨਾ ਔਨ ਰੋਡ। ਹਾਲੇ ਲੈਸ ਉਹਨਾਂ ਦੇ ਕੋਈ ਨਹੀਂ ਤਾਂ ਕਰਾਇਆ ਨਾ GST ਕਢਾਈ ਤੇ ਔਨ ਰੋਡ 99 ਦਾ ਕਹਿੰਦੇ। ਇਹੀ ਆਪਾਂ ਨੇ ਚਮਕੌਰ ਸਾਹਿਬ ਪੁੱਛਣਾ ਵੀ ਕਿੰਨੇ ਦਾ ਕਹਿੰਦੇ ਆ ਕਿ ਨਹੀਂ।
ਚਮਕੌਰ ਸਾਹਿਬ ਪਤਾ ਲੱਗ ਜਾਣਾ।
ਜੇ 6000 ਘਟਿਆ ਫੇਰ ਤਾਂ ਪੂਰੀ ਆਪਾਂ ਨੂੰ 6000 ਉਹ ਲਾ ਲਾ 99 ਮਾ ਤੇ 2-3000 ਲੈਸ, 80,000 ਤੱਕ ਮਿਲਣਾ ਚਾਹੀਦਾ।
80 ਤੱਕ।
ਠੀਕ ਆ ਤੇਰੇ ਹਿਸਾਬ ਨਾਲ ਮੋਟਰਸਾਈਕਲ?
ਠੀਕ ਹੈ, ਇਹਦਾ ਮੋਟਰਸਾਈਕਲ ਬਹੁਤ ਵਧੀਆ ਯਾਰ। ਪਰ ਜਿਹੜੇ ਹੀਰੋ ਹੋਂਡਾ ਦੇ ਕੋਈ ਵੀ ਆ, ਉਹ ਤਾਂ ਸਾਲ 5-7 ਸਾਲ ਬਾਅਦ ਬਾਈ ਉਹ ਕੜ ਲੱਗ ਜਾਂਦੇ ਆ, ਵਿੱਚ ਤਾਂ ਖਤਮ ਹੋ ਜਾਂਦਾ।
ਦਵਾ ਤਾਂ ਦਊਂਗਾ। ਆਪਾਂ ਨੇ ਉਹਨੂੰ ਪੁੱਛਿਆ ਜਿਹੜਾ ਪੁਰਜਾ ਜਿਹਾ ਖਰਾਬ ਹੁੰਦਾ ਕਿੰਨੇ ਦਾ?
ਉਹ ਨਹੀਂ ਕਿੰਨੇ ਦਾ ਗਿਆ ਤਾਂ ਉਹਨੇ 8000 ਦੀ ਮੋਟਰ ਗਈ।
ਹਾਂ, 8000 ਦਾ। 8000 ਦੀ ਮੋਟਰ ਆ ਬਾਈ, ਚੱਲਦਾ ਮੋਟਰਸਾਈਕਲ ਆ, ਇਹਦਾ ਡਰ ਵੀ ਲੱਗਦਾ ਕਿ ਨਹੀਂ।
ਇੰਨੇ ਨੂੰ ਚੱਲਦਾ ਹੋ ਜਾਂਦਾ।
ਜਿਹੜੇ ਆਪਣੇ ਆਹ ਆਪਣੇ ਜਿਹੜੇ ਕਾਰਬੋਰੇਟਰ ਹੈ, ਜੱਦੇ ਆਪਾਂ ਨੇ ਲਾਏ, ਖਰਾਬ ਤਾਂ ਨਹੀਂ ਹੋਏ ਪੂਰੀ?
ਮਾਰਦਾ ਛੋਟਾ ਜਿਹਾ। ਇਹ ਨਹੀਂ ਖਰਾਬ ਹੋਇਆ।
ਉਹ ਮੇਰੀ ਗੱਲ ਸੁਣ, ਉਹਨੂੰ ਮੋਟਰ ਲੱਗੀ ਵੀ ਹੈ, ਜੇ ਤਾਂ ਤੇਲ ਘਟਾਉਣਾ ਵਧਾਉਣਾ ਹੋਊਗਾ ਫਿਰ ਆਪਸ਼ਨ ਹੀ ਨਹੀਂ ਹੋਣੀ।
ਉਹਨੂੰ ਨਹੀਂ ਮੈਂ ਮੈਨੂੰ ਲੱਗਦਾ।
ਉਹਦਾ ਕੰਪਨੀ ਬੰਨ ਕੇ ਦਿੰਦੀ ਹੈ। ਮੈਨੂੰ ਅੱਡੇ ਵਾਲਾ ਨਾਈ ਕਹਿੰਦਾ ਮੇਰੇ ਵਾਲਾ ਬੋਲਟ ਜਿੰਨੀ ਐਵਰੇਜ ਦਿੰਦਾ ਹੈ।
ਉਹ
ਕਹਿੰਦਾ ਨਵਾਂ ਲਿਆ ਦਈ ਲਈ ਨਾ।
ਪਤਾ ਨਹੀਂ।
ਸਿਆਪਾ ਹੀ ਸੜ ਗਿਆ ਯਾਰ, ਚੰਗਾ ਭਲਾ ਕਾ
ਨਹੀਂ ਯਾਰ, ਇੰਨੇ ਥੋੜੋ ਯਾਰ, ਉਧਰ ਮੈਂ 100 ਦਾ ਪਵਾਇਆ, 100 ਚ ਤੇ ਮੁੜਿਆ।
ਹੱਤੇ। ਚੱਲ ਤੇਰੇ ਕੋਲ ਹੈਗਾ ਨਵਾਂ ਮੋਟਰਸਾਈਕਲ ਮੋਟਰ ਵਾਲਾ
ਹਾਂ, ਮੋਟਰ ਵਾਲਾ ਇਹਦੇ ਨਾਲ ਦਾ।
ਬੰਟੀ ਦਾ ਕਿੰਨਾ ਐਵਰੇਜ?
ਹਾਂ, ਇਹਦੇ ਵੀ ਬੜਾ ਉਹ ਉਹੀ ਉਨੀ ਉਹ ਜਿੰਨੀ ਛੋਟੇ ਬਿਲਡਿੰਗ ਦੀ ਉਨੀ ਉਹਦੀ ਆ।
ਕਿੰਨੀ ਐਵਰੇਜ? ਠੀਕ ਹੈ, ਉਹ ਸੌਖ ਜ਼ਿਆਦਾ ਹੈ।
ਸੁੱਖ ਜ਼ਿਆਦਾ ਉਹਦੇ, ਐਂ ਵੀ ਤੋਰਾ ਜ਼ਿਆਦਾ।
ਪੰਜ ਗੇਅਰ।
ਹਾਂ, ਜਾਂ ਚਾਰ ਆ।
ਹਾਂ, ਉਹ ਜੱਗੇ ਵਾਲੇ ਪੰਜ ਤੇ ਕੱਲ ਮੈਂ ਗਿਆ ਬੜਾ ਲੈ ਕੇ।
ਇਹਦੇ ਵੀ ਹੁਣ ਇਹਦਾ ਇਹਦੇ ਹੁਣ ਦੇਖ ਲੈ, ਮੈਂ ਤੈਨੂੰ ਦੱਸਦਾ ਗੱਲ, ਇਹਨੂੰ ਭਜਾ ਲਾ ਅਤੇ ਉਹਨੂੰ ਦੂਏ ਨੂੰ ਛੱਡ ਦੇ ਬਰਾਬਰ, ਇਹਦਾ ਤੋਰਾ ਵੱਧ ਆ ਪੁਰਾਣੇ ਨਾਲੋਂ।
ਹਾਂ, ਤੂੰ ਐਂ ਦੱਸ, ਤੇਰਾ ਵੀ 110 ਆ, ਜੱਗੇ ਵਾਲਾ ਵੀ, ਉਹਦਾ ਇੱਕ ਗੇਅਰ ਵੱਧ ਹੈ, ਪੰਜਵਾਂ ਐਚ ਗੇਅਰ ਹੈ।
ਪਤਾ ਨਹੀਂ, ਚਾਰ ਗੇਅਰ ਆ ਮੈਂ ਕਹਿੰਦਾ।
ਪੰਜ ਹੈ। ਕੱਲ ਅਸੀਂ ਲੈ ਗਏ ਤੇ ਨਾ ਚੰਡੀਗੜ੍ਹ ਨੂੰ, ਉਹਦਾ ਐਚ ਗੇਅਰ ਹੈ।
ਪਤਾ ਨਹੀਂ ਫਿਰ।
ਤੇਰੇ ਵਾਲਾ ਦਾ ਵੀ ਹੋਣਾ, ਤੈਨੂੰ ਪਤਾ ਹੀ ਨਹੀਂ ਲੱਗਦਾ ਹੋਣਾ। ਚਾਰ ਪਾ ਕੇ ਤੂੰ ਪੰਜਵਾਂ ਪਾਉਂਦਾ ਹੀ ਨਹੀਂ ਹੈਗਾ।
ਪੰਜਵਾਂ ਪਾਉਂਦਾ ਮੈਂ ਭਲਾ ਗੇਅਰ ਤੋਂ ਬਗੈਰ ਰਹਿ ਜੂੰਗਾ।
ਚੱਲੀਏ।
ਚਲੋ।
ਪ੍ਰਧਾਨ ਨੂੰ ਯਾਰ ਅੱਜ ਸੌਦਾ ਵਰਾਇਆ ਹੋਣਾ ਉਹਦਾ।
ਉਹਦਾ ਬਹੁਤ ਮੁਸ਼ਕਲ ਆ ਬਾਈ।
ਹਾਂ, ਔਖਾ ਕੰਮ ਹੈ।
ਉਹਦਾ ਤਾਂ ਔਖਾ। ਮੈਂ ਤਾਂ ਕਿਹਾ ਤਾਂ ਮਹਾ ਉਹ ਨਦੀ ਚ ਫੜ ਕੇ ਆਈਆਂ ਮੈਂ ਕਿੱਕਰਾਂ, ਖਜੂਰਾਂ, ਡੇਕਾਂ ਜੋ ਪੱਟ ਕੇ ਲਾ ਲਾ।
ਹਾਂ, ਹਾਂ ਭਾਈ, ਜਿਹੜੀ ਆਪਾਂ ਨਵਾਂ ਮਕਾਨ ਪਾ ਲੈਂਦੇ ਨਾ, ਵਿੱਚ ਬੇੜਾ ਰੱਖ ਲੈਂਦੇ, ਪਾਰਕਿੰਗ ਰੱਖ ਲੈਂਦੇ, ਉਹ ਖੱਬਲ ਖੁੱਬਲ ਜਾਂ ਬਹੁਤ ਮਹਿੰਗਾ ਹੈ।
ਯਾਰ ਖੱਬਲ ਪਾਉ ਮੈਂ ਤਾਂ ਖੜਾ ਉੱਥੇ ਮੋਟਰ ਪਰ, ਜੋਤੀ ਨੇ ਘਰਾਂ ਵੀ ਲਾਇਆ ਵਾ ਤਾਂ ਇਹ ਹੁਣ ਨਖਰੇ ਕਰਦਾ।
ਹੈਗਾ। ਉਹ ਨਹੀਂ ਚਾਹੀਦਾ ਕੋ
ਉਹੀ ਲਓ ਵਧੀਆ ਯਾਰ ਉਹ।
ਉਹ ਦਵਾ ਦੀ ਪ੍ਰਧਾਨ।
ਉਹ ਪੱਟ ਕੇ ਚਾਰ ਗੁੱਛੀ ਲਾ ਦੇਣੇ ਆਪਾਂ ਨੇ।
ਮੈਂ ਕਹਿੰਦਾ ਮਹਿਕਰੀ ਮੋਟਰ ਪਰ ਵੀ ਉਹੀ ਖੱਬਲ ਲੱਗਿਆ ਪਿਆ, ਉਹੀ ਲੱਗਦਾ ਹੈ।
ਉਹੀ ਖੱਬਲ ਆ ਸਾਰਿਆਂ ਦੇ, ਉਹੀ ਲੱਗਦਾ ਖੱਬਲ।
ਚੱਲ ਪ੍ਰਧਾਨ ਕਹਿੰਦਾ ਬਾਈ ਰੋਪੜ ਨਰਸਰੀ 'ਚ ਦੇਖ ਕੇ ਆਉਣਾ ਹੈ। ਰੋਪੜ ਦਾ ਨਹੀਂ ਹੋਣਾ ਯਾਰ ਖੱਬਲ ਮੇਰੇ ਹਿਸਾਬ ਨਾਲ, ਇਹ ਤਾਂ ਦੂਰ ਤੇ ਆਉਂਦਾ ਮੇਰੇ ਹਿਸਾਬ ਨਾਲ।
ਮੈਨੂੰ ਆਇਆ ਤਾਂ ਨਹੀਂ। ਜੋਤੀ ਨੇ ਵੀ ਬਾਹਰ ਤੋਂ ਆਇਆ ਤਾਂ ਮੋਟਰ ਪਰ ਜਦ ਲਾਇਆ ਤਾਂ ਉਹਨਾਂ ਨੇ ਪਹਿਲਾਂ ਘਰਾਂ ਲਾਇਆ ਤਾਂ ਫਿਰ ਮੋਟਰ ਪਰ ਲਾਇਆ ਉਹਨਾਂ ਨੇ।
ਹਾਂ, ਤੂੰ ਐਂ ਦੱਸ ਵੀ 2 ਕੁ ਸਾਲ ਪੁੱਛ ਹੁੰਦੀ, ਉਹਦੇ ਬਾਅਦ ਮੈਂ ਕਿਹਾ ਹੁੰਦਾ ਹੈ?
ਯਾਰ ਕੋਈ ਨਹੀਂ ਪੁੱਛਦਾ, ਰੜਾ ਹੋ ਜਾਂਦਾ ਆਪੇ ਪੱਟ ਕੇ ਬਾਅਦ ਚੋਂ ਕਹਿੰਦੇ ਨਹੀਂ ਯਾਰ ਪੱਟ ਕੇ ਨਹੀਂ ਮਿੰਟੇ ਬਾਅਦ ਇੱਟਾਂ ਹੀ ਲਾ ਦੇ। ਹਾਂ, ਕੋਈ ਨਹੀਂ ਪੁੱਛਦਾ।
ਉਹ ਕੰਮ ਹੁੰਦਾ ਹੈ।
ਪਹਿਲੇ ਪਹਿਲੇ ਹੀ ਸ਼ੌਂਕ ਆ, ਸਾਲ ਦੋ ਸਾਲ।
ਇਹਦਾ ਕੇਅਰ ਮੰਗਦਾ।
ਫੇਰ ਮੰਗਦਾ ਯਾਰ ਉਹ ਹਰੇ ਹਮੇਸ਼ਾ ਹੀ ਵਿੱਚ ਮਸ਼ੀਨ ਜੀ ਫੇਰਨੀ ਪੈਂਦੀ ਆ ਮਹੀਨੇ ਦੋ ਮਹੀਨੇ ਬਾਅਦ।
ਪੂਰੀ ਸਪਰੇਅ ਸਪਰੂ ਦਾ ਕਿਆ ਕਰਨਾ?
ਸਪਰੇਅ ਇਹਨੇ ਕਰੀ ਨਹੀਂ ਹੈਗੀ ਆ ਵੀ ਡੋਡੀ ਬਿਮਾਰੀ ਨਹੀਂ ਹੈਗੀ ਇਹਨੇ ਕੋਈ ਵੀ।
ਕੋਈ ਬਿਮਾਰੀ ਤੁਮਾਰੀ ਤੂੰ ਦਾ ਖੇਤਾਂ ਮਾ ਘੁੰਮ? ਹਾਂ, ਡੋਡੀ
ਡੋਡੀ ਵੀ ਨਹੀਂ ਹੈਗੀ ਇਹਨੇ, ਮੈਂ ਤੈਨੂੰ ਐਵੇਂ ਕਹਾਂ।
ਮੇਰੇ ਹੈਗੀ ਹੈ।
ਤੇਰੇ ਫਿਰ ਨੀਵਾਂ ਖੇਤ ਨਾ, ਉੱਥੇ ਪਾਣੀ ਖੜਦਾ।
ਹਾਂ, ਉਹਦੇ ਕਰਕੇ ਜੀ।
ਨੀਵਾਂ ਖੇਤ ਆ, ਉਹ ਪਰਾਂ ਤੇਰੇ ਨਿਕਲ ਜਾਂਦਾ।
ਹਾਂ, ਸੁੱਕਿਆ ਮੈਂ ਨਹੀਂ ਹੈਗੀ।
ਸੁੱਕਿਆ ਜਿਹਾ ਨਹੀਂ ਹੈਗੀ ਇਹਨੇ। ਡੋਡੀ ਤਾਂ 26 ਨੂੰ ਤਾਂ ਆਉਣੀ ਆਉਣੀ ਆ, ਹੋਰ ਨੂੰ ਨਹੀਂ ਪਤਾ।
ਜਿਹੜੇ ਤੇਰੇ ਖੇਤ ਮਾ ਦੂਈ 131 ਨੂੰ ਬਿਮਾਰੀ, ਉਹਦਾ ਹਾਲ
ਉਹ ਤਾਂ ਉੱਕਣਾ ਹੀ ਆ।
ਵੀ ਉਹਦਾ ਕੋਈ ਹੱਲ ਨਹੀਂ?
ਉਹਦਾ ਕੋਈ ਹੱਲ ਨਹੀਂ। 1509 ਨੂੰ ਵੀ ਹੈਗੀ ਆ।
ਛੋਟੇ ਬੁੱਝੇ ਵਾਲੀ ਡੋਡੀ।
ਛੋਟੇ ਬੁੱਝੇ ਵਾਲੇ।
ਚੱਲ ਫਿਰ ਚੱਲੀਏ ਪੂਰੀ।
ਹੈਂ
ਯਾਰ ਆਪਾਂ ਨਰਸਰੀ ਚ ਆ ਜਾਂਦੇ, ਉਰੇ ਕਾਹਤੇ ਇੰਨੇ ਜੱਚਦਾ ਕਿ ਉਰੇ ਜ਼ਿਆਦਾ ਬੂਟੇ ਹੁੰਦੇ ਆ,
ਯਾਰ ਹੁਣ ਆਪਾਂ ਘਰਾਂ ਲਾ ਲਈ ਆਪਣੇ ਬਾਹਰ, ਉਹ ਨਹੀਂ ਹੁੰਦੇ, ਪੀਲੇ ਹੋ ਜਾਂਦੇ ਆ।
ਖਾਲੀ ਖਾਲੀ ਇਹ ਲੱਗੀ ਜਾਂਦੇ ਆ। ਉਰੇ ਪਤਾ ਨਹੀਂ ਰੌਣਕ ਜ਼ਿਆਦਾ ਹੁੰਦੀ ਐ ਵੀ ਤਾਂ ਵਧੀਆ ਲੱਗਦੇ ਆ।
ਹਾਂ, ਆ ਦੇ ਲਾ, ਆਪਾਂ ਖਜੂਰਾ ਵੱਢ ਕੇ ਸੁੱਟਦੇ ਲਾਉਂਦੇ ਆ।
ਆਹ ਖੰਜੂਰ ਬਾਈ ਟੌਰੀ ਇਹ ਘਰ ਚ ਲੱਗਦੀ ਐ। ਆ ਵੀ ਟੌਰੀ ਬੂਟਾ ਇਹ ਵਿਹੜੇ ਚ ਲੱਗਦਾ ਹੈ, ਜਿੱਕਣਾ ਪਾਰਕਿੰਗ ਆ ਉਹਦੇ ਵਿੱਚ ਗੱਬੇ।
ਗੱਬੇ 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 ਲਾ।
ਉਹ ਕਹੇ ਜਿਹਾ ਬੂਟਾ ਕਟਿੰਗ ਕਰੀ ਵੀ ਕਿ ਕੁਣੀ ਇਹ
ਇਹਨੂੰ ਤਾਂ ਇਹਨੂੰ ਲੱਗਵਾ ਹੋਇਆ ਟੇਢਾ ਹੀ ਖੜਾ।
ਨਹੀਂ। ਆ ਪੱਤੇ ਵਿੱਚ ਕਿਵੇਂ ਕੱਟੇ ਪਏ ਆ?
ਇਹ ਆਪਣੇ ਆਪ ਡਿਜ਼ਾਈਨ ਹੈ ਪੂਰੀ, ਦੇਖ ਲੈ ਕਿਹੋ ਜਿਹਾ ਪੱਤਾ ਏ, ਕਿੰਨੇ ਕਟਿੰਗ ਵਾਲਾ ਹੈ।
ਆਪਣੇ ਆਪ। ਆ ਦੇਖ ਲੈ ਬੂਟੀ
ਉਰੇ ਬਾਈ ਰੌਣ ਆਹ ਗਿਆ ਬਾਂਸ ਲਾਤੇ।
ਆ ਬਾਂਸ ਪਿਲੇ
ਹਾਂ
ਪਿਲੇ ਦਾ ਆਦੇ ਗੜਾਈ ਕਰਕੇ ਨਾ ਦਵਾਈ ਪਾਉਂਦੇ ਆ, ਦੇਖ ਲਾਲ ਦਵਾਈ ਪਈ ਵੇ ਇਹਨਾਂ ਨੇ।
ਹੈ ਪ੍ਰਧਾਨ, ਉਰੇ ਹਰੇ ਦਿਖੀ ਜਾਂਦੇ, ਆਪਣੇ ਹੁੰਦੇ ਨਹੀਂ, ਘਰ ਜਾ ਕੇ ਸੁੱਕ ਜਾਂਦੇ ਆ।
ਹਾਂ, ਉਹਦੇ ਪਾਣੀ ਪਈ ਜਾਂਦਾ ਨਾ। ਨਿਆ ਨਾ ਨਾ ਦੇਖ ਦਵਾਈ ਲਾਲ ਦਵਾਈ ਵੀ ਪਾਉਂਦੇ ਆ ਨਾ।
ਪਤਾ ਨਹੀਂ ਉਰੇ ਬੂਟੇ ਜ਼ਿਆਦਾ ਏ। ਹਾਂ, ਦਵਾਈ ਵੀ ਪਾਉਂਦੇ ਆ। ਪੂਰੀ ਆ ਵੀ ਬੇਲ ਜੀ ਕਿਆ ਵਧੀਆ, ਦੇਖੋ ਉੱਪਰ ਚੜਾਈ ਵੀ ਹੈ, ਕੰਡਾ ਨਹੀਂ ਹੈਗਾ ਪਰ ਵਿੱਚ ਹੈਗਾ, ਉਹ ਹੈਗਾ ਬੰਦਾ ਹੈਗਾ ਪ੍ਰਧਾਨ।
ਦਵਾਈ ਪਾਈ ਆ ਨਾ। ਆ ਜੋ ਲੱਭਦੇ ਨੇ।
ਆ ਗਏ, ਆ ਗਏ ਅਸੀਂ ਮੜਿਆ। ਉਹ ਆ ਕੇ ਇਹ ਬੂਟਾ ਏ ਹੇਠਾਂ ਜ਼ੋਰ ਦੇਤਾ, ਉੱਪਰ ਹੈ ਨੀ।
ਸਲਗਮ ਮੰਗਣਾ ਹੋਇਆ ਪਿਆ। ਇਹ ਢਿੱਡ ਫੁੱਟਣ ਨੂੰ ਆਇਆ ਪਿਆ, ਇੰਨਾ ਖਾ ਲਿਆ ਮਾਲ ਇਹਨੇ।
ਰੋਟੀ ਚਾਰਾ ਖਾ ਲਈ।
ਉਹਦੇ ਬਾਅਦ ਪਿੱਛੇ ਹੋਏ ਵੇ ਇਹਦੇ ਆਓ ਦੇ ਕਿੱਡੇ ਕਿੱਡੇ ਪੱਤੇ ਹੋਏ।
ਕਿੱਥੇ? ਹਾਂ, ਕੱਲ ਮੌਰੇ ਪੱਤੇ ਤੋੜੀ ਵੀ ਹੈ। ਆ ਵੀ ਪੂਰੀ ਆਹ ਕਾਹਦਾ ਪੱਤਾ ਹੈ? ਰਾਤ ਦੀ ਰਾਣੀ ਹੈ।
ਹੂੰ, ਇਹ ਪਤਾ ਨਹੀਂ ਕਾਹਦੀ ਹੈ।
ਹੈਂ, ਉਹੀ ਹੋਊਗਾ ਪ੍ਰਧਾਨ। ਰਾਤ ਦੀ ਰਾਣੀ ਦਾ ਰਸਤਾ ਦੇਖੀ
ਮੈਨੂੰ ਨਹੀਂ ਰਾਤ ਦੀ ਰਾਣੀ ਕਿ ਦਿਨ ਦੀ ਰਾਣੀ।
ਹੈ। ਨਹੀਂ, ਰਾਤ ਨੂੰ ਫੇਰ ਸਮੈਲ ਦੇ ਕਰਦਾ ਬੂਟਾ, ਖੁਸ਼ਬੂ ਛੱਡਦਾ।
ਤੇਰੀ ਕੱਲ ਦੀ ਸਾਈਡ ਵਧੀਆ।
ਹੋਰ ਠੀਕ ਆ ਬਾਈ। ਹੋਰੇ ਹਰਿਆਲੀ ਜ਼ਿਆਦਾ, ਬੂਟੇ ਜ਼ਿਆਦਾ ਏ, ਰੌਣ ਜੀ ਕਰਕੇ ਵਧੀਆ ਲੱਗਦਾ ਏ। ਆਪਣੇ ਦੋ ਤਿੰਨ ਗਮਲੇ ਰੱਖਦੀ ਜਾ ਕੇ ਖਾਲੀ ਉਹ ਲੱਗੀ ਜਾਣਾ। ਜਾਂ ਪ੍ਰਧਾਨ ਜਾਇਆ ਬੰਦੇ ਨੂੰ ਮਿਲਿਆ ਫਿਰ।
ਹੋਰ
ਹਾਂ ਬਾਈ ਓਏ, ਛੱਡ ਪਾਇਆ ਪਿਆ ਪੂਰੀ ਉਹ ਬਾਈ ਨੇ ਤਾਂ। ਹੈਂ, ਵਧੀਆ ਆ ਪੈਂਦੀ ਆ ਪੂਰੀ। ਉਰੇ ਆ, ਆਹ ਦਵਾਈ ਪੈਂਦੀ ਹੈ।
ਹਾਂ, ਆ ਪੈਂਦੇ ਪੂਰੇ ਆ ਦਵਾਈ ਪੈਂਦੀ।
ਹੈਂ, ਆਹ ਪੈਕਟ ਪੈਂਦੇ ਨਾ।
ਹੂੰ, ਇਹ ਰੱਖੇ ਇਹਨਾਂ ਨੇ।
ਤੂੰ ਕੀ ਕਹਿੰਦਾ ਆਹ ਚੀਜ਼ ਵਧੀਆ?
ਹੂੰ,
ਹੂੰ, ਉਹ ਅੰਦਰ, ਹਾਂ ਹਾਂ, ਉਹ ਅੰਦਰ ਬੂਟੇ ਦੂਏ ਨਾ ਪੂਰੀ, ਜਿਹੜੇ ਮਤਲਬ ਧੁੱਪਾਂ ਦੇ ਬਗੈਰ ਵਾਲੇ ਆ।
ਆ ਦੇਖੋ, ਆ ਵੀ ਰੱਖੇ ਇਹਨਾਂ ਨੇ ਮਿੱਟੀ ਜਿਹੀ। ਯਾਰ ਸਾਹਿਬ
ਆ ਰੇ ਕਿੰਨੇ, ਵਾਹ ਜੀ ਵਾਹ। ਉਰੇ ਆ ਕੇ ਪਤਾ ਲੱਗਦਾ ਬਈ ਕਿੰਨੀ ਵਧੀਆ ਹਰਿਆਲੀ ਵਾਲੇ ਬੂਟੇ ਆ, ਕਿੰਨੇ ਸੋਹਣੇ ਸੋਹਣੇ ਬੂਟੇ ਅੰਦਰ ਹੈ।
ਅੰਦਰ ਦੇ ਲੈ।
ਆ ਦੇਖ ਕਿੰਨੀ ਟਾਵਰ ਹੈ ਨਾ। ਇਹ ਵੀ ਪੂਰੀ ਜੇ ਬੰਦਾ ਲਾ ਲਵੇ, ਸੇਵਾ ਕਰਨੀ ਪੈਂਦੀ ਹੈ।
ਸੇਵਾ ਕਰਨੀ ਪੈਂਦੀ ਆ।
ਆਪਾਂ ਲਾ ਲੈਂਦੇ ਇੱਕ ਵਾਰ, ਜੱਗਾ ਲੈ ਗਿਆ ਸਾਰੇ ਗਮਲੇ ਭਰਤੇ, ਹੁਣ ਕਿੱਥੇ ਕੋਈ ਬੂਟਾ ਨਹੀਂ।
ਆਹੋ ਆਹੋ, ਉਹ ਸਾਰੇ ਸੁੱਕ ਗਏ।
ਹਾਂਜੀ।
ਆ ਦੇਖੀ ਆਈ ਮਾੜਾ ਜਿਹਾ ਪੜੀ ਆ ਉੱਤੇ ਕੀ ਆ।